ਜੀ ਆ ਕੁੜੀ ਨੇ ਸੱਦਿਆ ਘਰ, ਇਹਨੇ ਮੇਰਾ ਪੁੱਤ ਮਰਵਾ ਦਿੱਤਾ।
ਬਟਾਲਾ ਦੇ ਗੋਬਿੰਦ ਨਗਰ ਚੋਂ ਅੱਜ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਪ੍ਰੇਮੀ ਦੀ ਲਾਸ਼ ਉਸ ਦੀ ਪ੍ਰੇਮਿਕਾ ਘਰੋਂ ਮਿਲੀ। ਜੀ ਹਾਂ, ਮਾਮਲਾ ਹੈ ਬਟਾਲਾ ਦੇ ਗੋਬਿੰਦ ਨਗਰ ਦਾ। ਜਦ ਉਸ ਦੀ ਭਾਲ ਕਰਦਿਆਂ ਉਸ ਦੀ ਮਾਂ ਪੰਜ ਦਿਨ ਬਾਅਦ ਉਸ ਦੇ ਘਰ ਪਹੁੰਚੀ ਅਤੇ ਪਤਾ ਚੱਲਿਆ ਕਿ ਘਰ ਦੇ ਦਰਵਾਜ਼ੇ ਬੰਦ ਨੇ, ਪਰ ਬਦਬੂ ਆਉਂਦਿਆਂ ਦੇਖ ਉਸ ਨੂੰ ਸ਼ੱਕ ਹੋ ਗਿਆ ਅਤੇ ਜਦ ਕੁੜੀ ਦੇ ਪਰਿਵਾਰ ਵਾਲਿਆਂ ਤੋਂ ਪੁੱਛਗਿੱਛ ਕੀਤੀ ਗਈ ਤਾਂ ਪਤਾ ਲੱਗਾ ਕਿ ਉਹਨਾਂ ਦੇ ਪੁੱਤਰ ਨੂੰ ਮਾਰ ਕੇ ਉਸ ਦੀ ਲਾਸ਼ ਘਰ ਦੇ ਵਿੱਚ ਹੀ ਦੱਬੀ ਗਈ ਹੈ। ਆਓ ਜਾਣ ਲੈਂਦੇ ਹਾਂ ਕੀ ਹੈ ਪੂਰਾ ਮਾਮਲਾ ਅਤੇ ਪੁਲਿਸ ਦਾ ਵੀ ਕੀ ਕਹਿਣਾ ਹੈ, ਦੇਖਦੇ ਹਾਂ। ਲਾਪਤਾ ਹੋਈ ਨੌਜਵਾਨ ਪੁੱਤ ਦੀ ਭਾਲ ਕਰਦੀ ਜਦ ਮਾਂ ਪਹੁੰਚੀ ਪੁੱਤਰ ਦੀ ਮੰਗੇਤਰ ਦੇ ਘਰ ਤਾਂ ਪੈ ਗਿਆ ਰੌਲਾ। ਬਦਬੂ ਆਉਣ ਨਾਲ ਪਿਆ ਸ਼ੱਕ। ਜਦ ਲਾਸ਼ ਮੰਗੇਤਰ ਦੇ ਘਰ ਹੋਣ ਦੀ ਸੂਚਨਾ ਪੁਲਿਸ ਨੂੰ ਦਿੱਤੀ, ਮਾਂ ਦਾ ਰੋ ਰੋ ਬੁਰਾ ਹਾਲ। ਬਟਾਲਾ ਦੇ ਪ੍ਰੇਮ ਨਗਰ ਦਾ ਰਹਿਣ ਵਾਲਾ ਅਠਾਰਾਂ ਸਾਲਾਂ ਦਾ ਨੌਜਵਾਨ ਸਾਹਿਲ, ਜੋ ਬੀਤੇ ਕੁਝ ਦਿਨਾਂ ਤੋਂ ਘਰੋਂ ਲਾਪਤਾ ਸੀ ਅਤੇ ਮਾਂ ਦਾ ਦੋ ਦਿਨਾਂ ਤੋਂ ਪੁੱਤ ਦੀ ਭਾਲ ਕਰ ਰਹੀ ਸੀ, ਦਰ-ਦਰ ਭਟਕ ਰਹੀ ਸੀ ਅਤੇ ਜਦ ਅੱਜ ਆਪਣੇ ਹੋਣ ਵਾਲੇ ਕੁੜਮਾਂ ਦੇ ਘਰ ਗਈ ਤਾਂ ਉੱਥੇ ਉਸ ਨੂੰ ਕੁਝ ਸ਼ੱਕ ਪਿਆ ਅਤੇ ਉਸ ਵੱਲੋਂ ਰੋ ਰੋ ਆਪਣੇ ਰਿਸ਼ਤੇਦਾਰ ਅਤੇ ਲੋਕ ਇਕੱਠੇ ਕੀਤੇ ਗਏ ਅਤੇ ਜਦ ਮੌਕੇ ਤੇ ਪੁਲਿਸ ਨੂੰ ਸੂਚਿਤ ਕੀਤਾ ਗਿਆ ਤਾਂ ਸਾਹਮਣੇ ਇਹ ਆਇਆ ਕਿ ਸਾਹਿਲ ਦੀ ਲਾਸ਼ ਉਸ ਦੀ ਮੰਗੇਤਰ ਦੇ ਘਰ ਚੋਂ ਹੀ ਮਿਲੀ। ਉੱਥੇ ਹੀ ਮਾਂ ਦਾ ਰੋ ਰੋ ਬੁਰਾ ਹਾਲ ਹੋਇਆ। ਸਾਹਿਲ ਤਿੰਨ ਭੈਣਾਂ ਦਾ ਇਕੱਲਾ ਭਰਾ ਸੀ ਅਤੇ ਜਦ ਕਿ ਉਸ ਦਾ ਪਿਤਾ ਵੀ ਗੂੰਗਾ ਹੈ ਅਤੇ ਉਸ ਦਾ ਪਰਿਵਾਰ ਦਾ ਉਹ ਸਹਾਰਾ ਸੀ। ਬਟਾਲਾ ਦੇ ਗੋਬਿੰਦ ਨਗਰ 'ਚ ਅੱਜ ਇੱਕ ਘਰ 'ਚੋਂ ਬਦਬੂ ਆਉਣ ਤੋਂ ਬਾਅਦ ਅਤੇ ਉਸ ਘਰ ਦੇ ਬਾਹਰ ਆਪਣੇ ਪੁੱਤ ਦੀ ਭਾਲ ਕਰ ਰਹੀ ਰੌਲਾ ਪਾਉਂਦੀ ਮਾਂ, ਉਹਨੂੰ ਦੇਖ ਕੇ ਇਲਾਕਾ ਉੱਥੇ ਇਕੱਠਾ ਹੋ ਗਿਆ ਅਤੇ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ। ਉੱਥੇ ਹੀ ਕੁਝ ਦਿਨਾਂ ਤੋਂ ਲਾਪਤਾ, ਜਿਸ ਦੀ ਉਮਰ ਅਠਾਰਾਂ ਸਾਲ ਹੈ, ਸਾਹਿਲ ਦੀ ਮਾਂ ਅਤੇ ਉਸ ਦੇ ਮਾਮੇ ਮੁਤਾਬਿਕ ਸਾਹਿਲ ਦਾ ਇੱਕ ਗੋਬਿੰਦ ਨਗਰ ਦੀ ਰਹਿਣ ਵਾਲੀ ਲੜਕੀ ਦੇ ਨਾਲ ਪ੍ਰੇਮ ਸੰਬੰਧ ਸਨ ਅਤੇ ਦੋਵਾਂ ਪਰਿਵਾਰਾਂ ਦੀ ਸਹਿਮਤੀ ਨਾਲ ਉਹਨਾਂ ਦਾ ਇੱਕ ਮਹੀਨੇ ਪਹਿਲਾਂ ਹੀ ਰਿਸ਼ਤਾ ਹੋਇਆ ਸੀ। ਲੇਕਿਨ ਅੱਜ ਜਦ ਸਾਹਿਲ ਦੀ ਭਾਲ ਕਰਦੀ ਮਾਂ ਆਪਣੇ ਕੁੜਮਾਂ ਦੇ ਘਰ ਪਹੁੰਚ ਗਈ ਤਾਂ ਉਸ ਨੂੰ ਸ਼ੱਕ ਹੋਇਆ ਅਤੇ ਬਦਬੂ ਵੀ ਆਈ, ਰੌਲਾ ਪੈ ਗਿਆ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਘਰ 'ਚ ਜਾ ਕੇ ਜਦ ਘਰ 'ਚ ਮੌਜੂਦ ਲੜਕੀ ਦੀ ਮਾਂ ਨੂੰ ਹਿਰਾਸਤ 'ਚ ਲੈ ਕੇ ਪੁੱਛਗਿੱਛ ਕੀਤੀ ਗਈ ਤਾਂ ਘਰ 'ਚ ਹੀ ਨੌਜਵਾਨ ਦੀ ਲਾਸ਼ ਦੱਬੇ ਹੋਣ ਦੀ ਸੱਚਾਈ ਸਾਹਮਣੇ ਆਈ ਅਤੇ ਪੁਲਿਸ ਨੇ ਲੱਭ ਲਈ ਅਤੇ ਭੇਜ ਦਿੱਤਾ ਗਿਆ ਪੋਸਟਮਾਰਟਮ ਲਈ। ਉਧਰ ਮ੍ਰਿਤਕ ਨੌਜਵਾਨ ਦੀ ਮਾਂ ਦਾ ਰੋ ਰੋ ਬੁਰਾ ਹਾਲ ਹੋਇਆ ਅਤੇ ਉਹ ਪੁੱਤ ਦੇ ਕਤਲ ਦਾ ਇਨਸਾਫ ਮੰਗ ਰਹੀ ਹੈ ਅਤੇ ਡੀਐਸਪੀ ਪਰਮਵੀਰ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਲਾਸ਼ ਕਬਜ਼ੇ 'ਚ ਲੈ ਲਈ ਗਈ ਹੈ ਅਤੇ ਅਗਲੀ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ।
ਜੀ ਆ ਕੁੜੀ ਨੇ ਸੱਦਿਆ ਘਰ, ਇਹਨੇ ਮੇਰਾ ਪੁੱਤ ਮਰਵਾ ਦਿੱਤਾ। ਹਾਏ।
ਕੁੜੀ ਨਾਲ ਕੀ ਰਿਸ਼ਤਾ ਹੈ?
ਕੁੜੀ ਨੇ ਮੰਗਣੀ ਕੀਤੀ ਸੀ ਜ਼ਬਰਦਸਤੀ। ਮੈਨੂੰ ਫੋਨ ਕਰ ਕਰ ਕਹਿੰਦੇ ਸੀ ਇਹਦਾ ਵਿਆਹ ਕਰ ਦੋ, ਛੇਤੀ ਤੋਂ ਛੇਤੀ ਤੇ ਵਿਆਹ ਕਰ ਦੋ। ਮੈਂ ਮੇਰਾ ਪੁੱਤ ਅਜੇ ਨਹੀਂ ਇੰਨੇ ਜੋਗਾ, ਹਾਏ ਮੇਰਾ ਪੁੱਤ ਨਹੀਂ ਇੰਨੇ ਜੋਗਾ, ਮੈਂ ਅਜੇ ਨਹੀਂ ਕਰਨਾ, ਅਜੇ ਅਠਾਰਾਂ ਸਾਲ ਉਮਰ ਨਹੀਂ ਹੋਈ। ਮੰਨਦੀ ਨਹੀਂ ਜਨਾਨੀ, ਬੜੀ ਛੇਤੀ ਮੈਂ ਵਿਆਹ ਮੰਗਦੀ। ਥੋੜੇ ਦਿਨ ਪਹਿਲੋਂ ਫੇਰ ਮੈਨੂੰ ਫੋਨ ਕੀਤਾ, ਤਿੰਨ ਦਿਨ ਪਹਿਲੋਂ ਵਿਆਹ ਮੰਗਦੀ ਰਹੀ ਛੇਤੀ ਤੋਂ ਛੇਤੀ। ਕੀ ਪਤਾ ਆਈ ਇੱਕ ਵਾਰੀ ਰਾਤ ਨੌ ਵਜੇ ਨਾਲ, ਇੱਕ ਵਾਰੀ ਨੌ ਵਜੇ ਨਾਲ ਗੇੜੀ ਮਾਰੀ, ਇੱਕ ਵਾਰੀ ਦਸ ਵਜੇ ਨਾਲ ਮਾਰੀ ਆ। ਜਨਾਨੀ ਆਈ ਆ ਘਰ, ਆਣ ਕੇ ਪਤਾ ਨਹੀਂ ਅੰਦਰੋਂ ਪੈਸੇ ਪੂਹੇ ਕੱਢ ਕੇ ਲੈ ਕੇ ਗਈ ਆ, ਪਰ ਇਹਨੇ ਖੋਲ ਕੇ ਬੂਹਾ ਕਿਸੇ ਨੂੰ ਦੱਸਿਆ ਨਹੀਂ ਆ। ਮੈਂ ਤੇ ਕੱਲ ਦੀ ਲੱਭਣ ਡਈ ਆ ਆਪਣੇ ਪੁੱਤ ਨੂੰ, ਇਹਨੇ ਦੱਸਿਆ ਨਹੀਂ ਜਨਾਨੀ ਨੇ ਕਿ ਅੰਦਰ ਹੀ ਕਰ ਦਿੱਤਾ ਮੇਰਾ ਪੁੱਤ ਜਮੀ ਜਿੱਦਾਂ ਆ ਕੇ ਦੀ ਕਾਬੂ ਨਹੀਂ ਆਉਣਾ। ਹਾਏ ਮੈਂ ਤੇ ਕੱਲੀ ਦੌੜੀ ਭੱਜੀ ਫਿਰਦੀ।
ਜਿਹੜਾ ਮੰਗ ਮੰਗਣੀ ਕੀਤਾ ਕਿੰਨਾ ਸਮਾਂ ਹੋਇਆ ਸੀ?
ਡੇਢ ਕੁ ਮਹੀਨਾ ਹੋ ਗਿਆ ਮੰਗਣੀ ਕੀਤਾ। ਪਹਿਲੀ ਵਾਰੀ ਇਹਦੇ ਨਾਲ ਮਿਲਿਆ ਤੇ ਇਹਨੇ ਮੰਗਣੀ ਕਰਵਾ ਲਈ। ਉਹਦੇ ਨਾਲ ਕਹਿੰਦਾ ਮੰਮੀ ਮੈਨੂੰ ਪਸੰਦ ਵਾ। ਉਹ ਕੁੜੀ ਵੀ ਇਹਦੇ ਗਲੋਂ ਨਹੀਂ ਲੱਥਦੀ, ਆਂਦੀ ਤੂੰ ਆਪਣੇ ਘਰ ਗੱਲ ਕਰ। ਮੈਂ ਮੈਨੂੰ ਨਹੀਂ ਪਸੰਦ ਤੇ ਤੇਰੇ ਕੱਦ ਨੂੰ ਛੋਟੀ ਜੀ ਮੇਰਾ ਮੁੰਡਾ ਤੇ ਕਿੱਡਾ ਜਵਾਨ, ਮੈਂ ਮਖੌਲ ਕਰਿਆ ਕਰਨਾ ਲੋਕਾਂ ਨੇ। ਐਡਾ ਜਵਾਨ ਪੁੱਤ ਮੇਰਾ ਖਾ ਕੇ ਬਹਿ ਗਈ ਜਨਾਨੀ।
ਪਰਿਵਾਰ 'ਚ ਕੌਣ ਕੌਣ ਆ ਹੋਰ?
ਪਰਿਵਾਰ ਚ ਇਹ ਜਨਾਨੀ ਆਪਣੇ ਸਹੁਰੇ ਔਰ ਸੱਸ ਸਹੁਰੇ ਨਾਲੋਂ ਅਲੱਗ ਰਹਿਣ ਡਈ, ਦੋਵੇਂ ਮਾਵਾਂ ਧੀਆਂ।
ਨਹੀਂ, ਤੁਹਾਡੇ ਪਰਿਵਾਰ 'ਚ ਕੌਣ ਕੌਣ ਆ?
ਮੇਰੇ ਪਰਿਵਾਰ ਚ ਮੇਰਾ ਸਹੁਰਾ ਵਾ, ਮੇਰੀਆਂ ਬੇਟੀਆਂ ਤਿੰਨ, ਇੱਕ ਛੋਟੇ ਦਾ ਮੁੰਡਾ ਮੇਰੇ ਕੋਲ।
ਇੱਕ ਬੇਟਾ ਸੀ ਤੁਹਾਡਾ?
ਹਾਂਜੀ ਹਾਂਜੀ ਮੇਰਾ ਇੱਕੋ ਹੀ, ਇੱਕ ਛੋਟੇ ਮੇਰੇ ਦੇਰ ਦਾ ਬੇਟਾ ਵਾ।
ਕੀ ਮੰਗ ਕੀ ਕਰਦੇ ਹੋ?
ਮੰਗ ਕੀ ਕਰਨੇ, ਇਨਸਾਫ ਮੰਗਦੇ। ਮੇਰੇ ਪੁੱਤ ਤੇ ਨਹੀਂ ਗਏ ਕਿ ਕੋਈ ਕੁਛ ਨਹੀਂ ਮੰਗਦੇ, ਮੈਨੂੰ ਇਨਸਾਫ ਚਾਹੀਦਾ ਮੇਰੇ ਪੁੱਤ ਤੇ। ਜੋ ਕੀਤਾ ਵਾ ਮੇਰੇ ਪੁੱਤ ਨਾਲ ਮਾੜਾ ਕੀਤਾ ਇਹਨੇ ਮੈਨੂੰ ਬੁੱਢੀ ਨੇ। ਇਹ ਬੁੱਢੀ ਨੂੰ ਕੜੀ ਤੇ ਕੜੀ ਸਜ਼ਾ ਜੋ ਕੀਤਾ ਜਾਂਦਾ ਕੀਤ ਕਰੋ ਇਹਦੇ ਨਾਲ, ਮੇਰੇ ਬੱਚੇ ਨੂੰ ਮੋੜ ਦੋ। ਮੈਂ ਕੁਛ ਨਹੀਂ ਮੰਗਦੀ ਕਿਸੇ ਕੋਲੋਂ। ਹਾਏ।
ਹਾਂਜੀ।
ਮੇਰਾ ਨਾਮ ਮੁਕੱਦਰ ਜੀ। ਇਹਨਾਂ ਨੇ ਇਦਾਂ ਕੀਤਾ ਜੇ ਕਿ ਪਹਿਲਾਂ ਦੇ ਮੁੰਡੇ ਕੁੜੀ ਮਤਲਬ ਕਿ ਇੱਕ ਦੂਜੇ ਨੂੰ ਪਸੰਦ ਕਰਦੇ ਸੀ ਤੇ ਕੁੜੀ ਇੱਕ ਦਿਨ ਸਾਡੇ ਘਰੇ ਗਈ, ਇਹਨੇ ਮਗਰ ਇਹਨਾਂ ਦੇ ਅਸੀਂ ਉਹਨਾਂ ਨੂੰ ਫੋਨ ਕੀਤਾ ਉਹਦੇ ਮੰਮੀ ਡੈਡੀ ਨੂੰ ਕਿ ਆਹ ਤੁਹਾਡੀ ਕੁੜੀ ਆਈ ਆ, ਕਿ ਇਹ ਮਤਲਬ ਕਿ ਕੀ ਕਰਨਾ ਜੀ ਇਹਦਾ। ਉਹਨਾਂ ਨੇ ਮੁੜ ਕੇ ਇਹ ਗੱਲ ਆਖਿਆ ਕਿ ਚਲੋ, ਅਸੀਂ ਉਹਨਾਂ ਨੂੰ ਕਿਹਾ ਕਿ ਚਲੋ ਤੁਹਾਡੀ ਇੱਜ਼ਤ ਹਰ ਇੱਕ ਦੀ, ਧੀਆਂ ਭੈਣਾਂ ਦੀ ਇੱਜ਼ਤ ਹਰ ਇੱਕ ਦੀ ਹੁੰਦੀ ਹੈ। ਅਸੀਂ ਇਹਨਾਂ ਨੂੰ ਕਿਹਾ ਕਿ ਚਲੋ ਤੁਸੀਂ ਰਿਸ਼ਤਾ ਕਰ ਦਿਓ। ਇਹਨਾਂ ਨੇ ਰਿਸ਼ਤਾ ਕੀਤਾ। ਹੱਲੇ ਸਾਡੇ ਕੋਲ ਜਿਹੜੀਆਂ ਫੋਟੋਆਂ ਨੇ ਰੋਕੇ ਦੀਆਂ ਉਹ ਵੀ ਹੈਗੀਆਂ ਜੀ। ਇਹਨਾਂ ਨੇ ਅੱਜ ਇਹ ਇਹ ਰੋਕਾ ਕਰਕੇ ਮੁੜ ਕੇ ਅੱਜ ਸਾਡਾ ਭਣੇਵਾਂ ਮਾਰ ਕੇ ਤੇ ਅੰਦਰ ਨੱਪਤਾ।
ਤਾਂ ਸਾਲ?
ਮੁੰਡੇ ਦੀ ਉਮਰ ਕੋਈ ਅਠਾਰਾਂ ਕੁ ਸਾਲ ਹੈਗੀ ਜੀ, ਅਠਾਰਾਂ ਸਾਲ ਦੀ ਹੈਗੀ।
ਤੇ ਕੁੜੀ ਕੁੜੀ ਦੀ?
ਕੁੜੀ ਦੀ ਵੀ ਇੰਨੀ ਕੁ ਹੈਗੀ, ਅਠਾਰਾਂ ਕੁ ਸਾਲ।
ਅੱਛਾ, ਤੇ ਇਹ ਕਿੱਥੇ ਮੁੰਡਾ ਕਿੱਥੋਂ ਦਾ ਰਹਿਣ ਵਾਲਾ ਹੈ?
ਮੁੰਡਾ ਇਹ ਪ੍ਰੇਮ ਨਗਰ ਦਾ ਜੀ, ਦੋ ਨੰਬਰ ਗਲੀ 'ਚ। ਰੈ- ਫੜਿਆ ਜੇ ਇਹਨਾਂ ਦੇ ਸਿਰਫ ਜਿਹੜੀ ਮੁੰਡੇ ਦੀ ਇਹਦੀ ਕੁੜੀ ਦੀ ਮਾਂ ਵਾ, ਬਸ ਉਹਨੂੰ ਫੜਿਆ ਜੇ, ਬਾਕੀ ਸਾਰੇ ਜੀ ਘਰੋਂ ਫਰਾਰ।
ਇਹਨੂੰ ਫੜਿਆ? ਫਰਾਰ ਹੋ ਗਏ।
ਹਾਂਜੀ।
ਤਾਂ ਹੁਣ ਅਹ, ਪੁਲਿਸ ਵੱਲੋਂ ਤਾਲਾ ਖੋਲ ਕੇ ਜਾਂ ਡੈਡ ਬੋਡੀ ਕੱਢਿਆ ਗਿਆ?
ਨਹੀਂ, ਹੱਲੇ ਕੁਝ ਨਹੀਂ ਜੀ ਕੱਢਿਆ ਗਿਆ।
ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਮਾਰ ਕੇ ਅੰਦਰ ਨੱਪਤਾ ਹੈ?
ਅੰਦਰ ਸਮੈਲ ਆਉਣ ਡਈ ਜੀ ਬਹੁਤ ਜ- ਗੰਦੀ, ਤੁਸੀਂ ਆਪ ਸਮੈਲ ਲੈ ਸਕਦੇ ਹੋ, ਮਤਲਬ ਕਿ ਗੇਟ ਲਾਗੇ ਹੋ ਜਾਓ, ਸਮੈਲ ਆਉਣ ਡਈ, ਬਹੁਤ ਗੰਦੀ ਸਮੈਲ ਆਉਣ ਡਈ।
ਮੁੰਡੇ ਦਾ ਨਾਮ ਕੀ ਸੀ?
ਸਾਹਿਲ ਮੱਟੂ।
ਕਰਦਾ ਕੀ ਸੀ ਮੁੰਡਾ?
ਮੁੰਡਾ ਪੜ੍ਹਦਾ ਸੀ ਜੀ।
ਕਿਹੜੀ ਕਲਾਸ ਵਿੱਚ?
ਇਹ ਪੜ੍ਹਦਾ ਸੀ ਜੀ, ਦਸਵੀਂ ਪੜ੍ਹਨ ਡਿਆ ਸੀ ਜੀ।
ਤੇ ਮੁੰਡੇ ਦੇ ਫਾਦਰ ਸਾਹਿਬ ਦਾ ਕੀ ਨਾਮ ਹੈ? ਫਾਦਰ ਸਾਹਿਬ।
ਉਹਨਾਂ ਦੇ ਫਾਦਰ ਤੇ ਗੁੰਗੇ ਹੀ ਨੇ, ਉਹ ਮਤਲਬ ਕਿ ਪੇਂਟ ਦਾ ਕੰਮ ਕਰਦੇ ਜੇ।
ਇਹ ਕਿੱਥੋਂ ਦਾ ਮਾਮਲਾ ਜੀ?
ਸਾਨੂੰ ਕਰੀਬ ਦੋ ਕੁ ਵਜੇ ਇੱਕ ਇਤਲਾਹ ਮਿਲੀ ਆ ਕਿ ਇੱਕ ਸਾਹਿਲ ਨਾਂ ਦਾ ਮੁੰਡਾ, ਜਿਹੜਾ ਕਿ ਜਿਹਦੀ ਇੰਗੇਜਮੈਂਟ ਹੈ ਨਿਊ ਗੋਬਿੰਦ ਨਗਰ ਦੇ ਹੋਈ ਆ, ਇੰਗੇਜਮੈਂਟ ਹੋਈ ਆ ਚਰ- ਚਰਨਜੀਤ ਦੇ ਲੜਕੀ ਨਾਲ, ਉਹ ਕਿਤੇ ਐਤਵਾਰ ਦਾ ਉਹਦੇ ਨਾਲ ਘੁੰਮਣ ਗਿਆ। ਉਹ ਅੱਜ ਜਿਹੜੀ ਮੁ- ਲੜਕੀ ਦੀ ਮਾਤਾ ਉਹ ਉਹਨਾਂ ਦੇ ਘਰੇ ਗਈ ਆ ਤੇ ਉਹਦੀ ਮਾਤਾ ਨੇ ਪੁੱਛਿਆ, ਅੱਗੇ ਵੀ ਆਉਣ ਜਾਣ ਹੋਣਾ ਉਹਨਾਂ ਦਾ, ਉਹਨਾਂ ਨੇ ਪੁੱਛਿਆ ਵੀ ਲੜਕਾ ਕਿੱਥੇ ਆ? ਉਹ ਕਹਿੰਦਾ ਘੁੰਮਣ ਗਏ ਆ। ਉਹ ਕੁਦਰਤੀ ਉਹ ਜਿਹੜੇ ਮਾਤਾ ਆ ਗਈ ਆ ਤੇ ਉਹਦੀ ਮਾਤਾ ਵੀ ਲੜਕੇ ਦੀ ਸਾਹਿਲ ਦੀ ਨਾਲ ਹੀ ਆ ਗਈ ਪਿੱਛੇ। ਉਹਨੇ ਦੇਖਿਆ ਜਿਹੜੇ ਘਰ ਦੇ ਲੱਗ ਗਿਆ ਤੇ ਉਹਨੂੰ ਸਮੈਲ ਆ ਰਹੀ ਸੀ ਜਿਸ ਤਰ੍ਹਾਂ ਹਿਊਮਨ ਬਾਡੀ ਦੀ ਆ, ਠੀਕ ਹੈ। ਉਹ ਉਸੇ ਵੇਲੇ ਉਹਨੇ ਥਾਣੇ ਇਤਲਾਹ ਦਿੱਤੀ ਆ। ਥਾਂ ਉਸੇ ਮੌਕੇ ਤੇ ਅਸੀਂ ਸਾਰੇ ਨਾਇਬ ਤਹਿਸੀਲਦਾਰ ਦੀ ਹਾਜ਼ਰੀ 'ਚ ਪਹੁ- ਪਹੁੰਚ ਗਏ ਇੱਥੇ। ਉਸ ਤੋਂ ਬਾਅਦ ਚ ਐਫ ਆਈ ਆਰ ਦਰਜ ਕੀਤੀ ਹੈ ਅਹ ਕਤਲ ਦੀ ਤੇ
ਸਰ, ਡੈੱਡ ਬੋਡੀ ਕਿੱਦਾਂ ਮਿਲੀ ਤੇ ਕਿੱਥੋਂ ਮਿਲੀ ਹੈ?
ਡੈੱਡ ਬੋਡੀ ਜਿਹੜੀ ਹੈ ਉਹਨਾਂ ਨੇ ਦਫਨਾਈ ਵੀ ਉਹਦਾ ਆਪਣੇ ਘਰ ਦੇ ਅੰਦਰ ਟੋਇਆ ਪੱਟ ਕੇ, ਉੱਥੋਂ ਅਸੀਂ ਕੱਢ ਕੇ ਲਿਆਏ ਹਾਂ। ਉਹ ਪਰਚਾ ਦੇ ਦਿੱਤਾ, ਤਿੰਨ ਬੰਦਿਆਂ ਦੇ ਬਾਈ ਨੇਮ ਪਰਚਾ, ਦੋ ਅਨਨੋਨ ਤੇ ਆ। ਬਾਕੀ ਪੋਸਟਮਾਰਟਮ ਕਰਾਉਣ ਤੋਂ ਬਾਅਦ ਜੈ- ਜੋ ਆਏਗਾ ਉਹ ਉਹਦੇ ਬਾਰੇ।
ਅਰੈਸਟ ਕੋਈ ਕੀਤਾ ਕਿਸੇ ਦੀ ਗ੍ਰਿਫਤਾਰੀ?
ਅਜੇ ਅਰੈਸਟ ਕੋਈ ਨਹੀਂ ਹੋਇਆ, ਜਿਹੜੇ ਅਰੈਸਟ ਹੋਏਗਾ ਤੁਹਾਨੂੰ ਜ਼ਰੂਰ ਦੱਸ ਦਿਆਂਗੇ।